ਕੀ ਸੰਦੇਸ਼ ਕੀ ਦੇਣ ਦੀ ਕੋਸ਼ਿਸ਼?
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਸੰਪਰਕ ਪ੍ਰੋਗਰਾਮ ਚਲਾਉਣ ਦੀਆਂ ਹਦਾਇਤਾਂ ਮਿਲੀਆਂ ਸੀ, ਉਹਦੇ ਤਹਿਤ ਹੀ ਇਹ ਮੀਟਿੰਗ ਕੀਤੀ ਗਈ ਹੈ। ਪਿੱਛੇ ਇਲੈਕਸ਼ਨ ਸੀ, ਉਹਦੇ ਕਰਕੇ ਅਸੀਂ ਇਹਨੂੰ ਰੋਕ ਦਿੱਤਾ ਸੀ ਥੋੜ੍ਹੀ ਦੇਰ। ਇਹਦੇ 'ਚ ਬੇਸਿਕਲੀ ਗੱਲ ਇਹ ਹੈ ਕਿ ਇਸ ਏਰੀਏ ਦੇ ਜਿਹੜੇ ਲੋਕ ਹੈ, ਮੋਤਬਰ ਰਿਸਪੈਕਟੇਬਲ ਲੋਕ ਹੈ, ਉਹਨਾਂ ਨੇ ਵੀ ਆਪਣੇ ਵਿਚਾਰ ਦੱਸੇ। ਜਿਹੜੀਆਂ ਸਮੱਸਿਆਵਾਂ ਸਾਡੀ ਸਮਾਜ ਦੇ ਵਿੱਚ ਅਸੀਂ ਫੇਸ ਕਰ ਰਹੇ ਹਾਂ, ਉਹਨਾਂ ਬਾਰੇ ਚਰਚਾ ਹੋਈ ਔਰ ਸੋਲਿਊਸ਼ਨ ਵੀ ਬੜੇ ਅੱਛੇ ਨਿਕਲੇ, ਚਾਹੇ ਉਹ ਟ੍ਰੈਫਿਕ ਦੀ ਹੈ, ਚਾਹੇ ਇਨਕਰੋਚਮੈਂਟ ਦੀ ਹੈ, ਚਾਹੇ ਚਾਈਨਾ ਡੋਰ ਦੀ ਹੈ, ਸਾਰੀਆਂ ਗੱਲਾਂ ਬਾਰੇ ਬਹੁਤ ਅੱਛਾ ਚਰਚਾ ਹੋਈ।
ਹੂੰ ਹੂੰ
ਔਰ ਮੈਂ ਸਮਝਦਾ ਕਿ ਇਹੋ ਜਿਹੀ ਮੀਟਿੰਗ ਦੇ ਨਾਲ ਅਵੇਅਰਨੈਸ ਵੀ ਆਉਂਦੀ ਹੈ, ਉਹਦੇ ਹੱਲ ਵੀ ਜਲਦੀ ਨਿਕਲਦੇ ਨੇ। ਸਾਡੇ ਮੁਲਾਜ਼ਮਾਂ ਨੇ, ਪੁਲਿਸ ਅਫਸਰ ਨੇ, ਸਭ ਨੇ ਗੱਲਾਂ ਸੁਣੀਆਂ, ਸੋ ਉਹਨੂੰ ਉਹਦੇ ਨਾਲ ਉਹਨਾਂ ਦੇ ਅੰਦਰ ਬਿਨਾਂ ਸਮਝਾਏ ਵੀ ਇਹ ਚੀਜ਼ਾਂ ਅੰਦਰ ਉਹਨਾਂ ਦੇ ਐਸੀਮੀਲੇਟ ਹੋ ਜਾਂਦੀਆਂ ਤੇ ਉਹਨੂੰ ਗ੍ਰਹਿਣ ਕਰਦੇ ਆ।
ਹੂੰ ਹੂੰ ਕਿਹੜੀਆਂ ਮੁਸ਼ਕਲਾਂ ਜ਼ਿਆਦਾ ਤੁਹਾਨੂੰ ਦਿੱਤੀਆਂ ਲੋਕਾਂ ਜਿਹੜੇ ਇੱਥੇ ਆਏ ਲੋਕਾਂ ਨੇ, ਕਿਹੜੀਆਂ ਮੁਸ਼ਕਲਾਂ ਜ਼ਿਆਦਾ ਸੀ ਉਹਨਾਂ ਨੇ?
ਦੇਖੋ, ਲੋਕ ਤਾਂ ਸਾਰਿਆਂ ਤੋਂ ਵੱਧ ਮੁਸ਼ਕਲ ਟ੍ਰੈਫਿਕ ਦੀ ਵੀ ਗੱਲ ਕੀਤੀ, ਚਾਈਨਾ ਡੋਰ ਦੀ ਗੱਲ ਹੋਈ ਜਾਂ ਨਸ਼ੇ ਦੀ ਗੱਲ ਹੋਈ, ਉਹ ਜਨਰਲ ਜਿਹੜੀਆਂ ਗੱਲਾਂ ਉਹਨਾਂ ਬਾਰੇ ਚਰਚਾ ਹੋਈ ਹੈ।
ਹੂੰ ਹੂੰ
ਔਰ ਮੈਨੂੰ ਅੱਛਾ ਲੱਗਿਆ ਕਿ ਅਸੀਂ ਇੰਨੇ ਖੁੱਲ੍ਹ ਕੇ ਇੱਕ ਦੂਸਰੇ ਨਾਲ ਆਪਣੇ ਵਿਚਾਰ ਕਰ ਸਕੇ ਹਾਂ। ਚਾਹੇ ਪੁਲਿਸ ਦਾ ਐਂਗਲ ਸੀ, ਉਹ ਵੀ ਦੱਸਿਆ ਗਿਆ ਕਿ ਸਾਨੂੰ ਕੀ ਪ੍ਰੋਬਲਮਸ ਆਉਂਦੀਆਂ, ਪਬਲਿਕ ਨੇ ਆਪਣੀ ਪ੍ਰੋਬਲਮ ਦੱਸੀ।
ਹੂੰ
ਹੁਣ ਟ੍ਰੈਫਿਕ ਦੀ ਗੱਲ ਵੀ ਦੱਸਿਆ ਕਿ ਕਿੰਨੀਆਂ ਗੱਡੀਆਂ ਸਾਡੀਆਂ ਵੱਧ ਗਈਆਂ, ਇਨਫਰਾਸਟ੍ਰਕਚਰ ਦੀ ਬਹੁਤ ਲੋੜ ਆ ਸਾਨੂੰ, ਜਗ੍ਹਾ ਹੀ ਨਹੀਂ ਹੈਗੀ, ਉਹ ਘਰਾਂ 'ਚ ਖੜੀਆਂ ਕਰਨ ਨੂੰ ਗੱਡੀਆਂ ਬਾਹਰ ਖੜੀਆਂ।
ਹੂੰ ਹੂੰ ਬਿਲਕੁਲ।
ਸੋ ਕਈ ਸਮੱਸਿਆਵਾਂ ਨੇ ਜਿਹੜੀਆਂ ਕੱਲੀਆਂ ਪੁਲਿਸ ਨਾਲ ਰਿਲੇਟਡ ਨਹੀਂ, ਬਾਕੀ ਮਹਿਕਮੇ ਵੀ ਤੇ ਬਾਕੀ ਸਮਾਜ ਦੇ ਨਾਲ ਵੀ ਰਿਲੇਟਡ।
ਸਰ, ਲੋਹੜੀ ਦਾ ਤਿਉਹਾਰ ਆ ਰਿਹਾ, ਚਾਈਨਾ ਡੋਰ ਵੀ ਜ਼ੋਰਾਂ 'ਤੇ ਵਿਕ ਵੀ ਰਹੀ ਹੈ ਅਤੇ ਲੋਕੀ ਖਰੀਦ ਵੀ ਰਹੇ ਬੱਚੇ, ਉਹਨਾਂ ਦੇ ਮਾਪਿਆਂ ਨੂੰ ਕੀ ਸੰਦੇਸ਼, ਨਾਲੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ?
ਦੇਖੋ, ਮੈਂ ਤਾਂ ਹਮੇਸ਼ਾ ਇਹ ਕਹਿਣਾ ਚਾਹੁੰਦਾ ਵੀ ਆਪਣੇ ਘਰ ਆ ਕੇ ਹੀ ਉੱਡਦੀ ਹੈ, ਆਪਣੇ ਘਰ ਤੋਂ ਹੀ ਬੱਚਾ ਜਾ ਕੇ ਲੈ ਕੇ ਆਉਂਦਾ।
ਹੂੰ ਹੂੰ
ਜੇ ਆਪਾਂ ਇਸ ਗੱਲ ਤੇ ਆਪਣਾ ਜੋ ਰੋਲ ਹੈ ਬਤੌਰ ਪੇਰੈਂਟਸ ਉਹ ਚੰਗੀ ਤਰ੍ਹਾਂ ਨਿਭਾਈਏ ਤੇ ਕੰਮ ਹੋਵੇ ਹੀ ਨਾ।
ਹੂੰ ਹੂੰ
ਸਾਡਾ ਜਿਹੜਾ ਰੋਲ ਹੈ ਉਹਦੇ ਤੇ ਤੁਹਾਡੇ ਥਰੂ ਮੈਂ ਆਸ਼ਵਾਸਨ ਦਿੰਦਾ ਕਿ ਪੂਰੀ ਸਖਤੀ ਹੋਏਗੀ, ਕਿਸੇ ਦਾ ਕੋਈ ਲਿਹਾਜ਼ ਨਹੀਂ ਹੋਏਗਾ।
ਆਉਣ ਵਾਲੇ ਟਾਈਮ 'ਚ ਇਹੋ ਜਿਹੀਆਂ ਮੀਟਿੰਗਾਂ ਹੋਰ ਹੋਣਗੀਆਂ ਸਰ?
ਬਿਲਕੁਲ ਹੰਡਰਡ ਪਰਸੈਂਟ ਜੀ, ਹੰਡਰਡ ਪਰਸੈਂਟ।
ਅਤੇ ਕਿੰਨਾ ਕੁ ਫਾਇਦਾ ਹੁੰਦਾ ਇਹੋ ਜਿਹੀਆਂ ਮੀਟਿੰਗਾਂ ਕਰਨ ਨਾਲ ਫਿਰ ਜੀ?
ਬਹੁਤ ਫਾਇਦਾ ਹੁੰਦਾ ਜੀ। ਦੇਖੋ, ਗੱਲ ਕੀ ਹੈ, ਕਿਤੇ ਗੱਲਾਂ ਵਨ ਟੂ ਵਨ ਹੋਣੀਆਂ, ਕਿਤੇ ਪਬਲਿਕ ਹੋਣੀਆਂ, ਉਹ 'ਚ ਬੜਾ ਫਰਕ ਪੈਂਦਾ ਵੀ ਲੋਕ ਕਿੰਨੀਆਂ ਚੀਜ਼ਾਂ ਨੂੰ ਆਪਣੇ ਅੰਦਰ ਗ੍ਰਹਿਣ ਕਰਕੇ ਜਾ ਕੇ ਸਮਾਜ ਦੇ ਵਿੱਚ ਕੁਛ ਨਾ ਕੁਛ ਉਹਦਾ ਅਸਰ ਜ਼ਰੂਰ ਰਹਿੰਦਾ।
ਹੂੰ ਹੂੰ ਠੀਕ, ਧੰਨਵਾਦ ਜੀ।
Thank you.
ਕੀ ਸੰਦੇਸ਼ ਕੀ ਦੇਣ ਦੀ ਕੋਸ਼ਿਸ਼?
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਸੰਪਰਕ ਪ੍ਰੋਗਰਾਮ ਚਲਾਉਣ ਦੀਆਂ ਹਦਾਇਤਾਂ ਮਿਲੀਆਂ ਸੀ, ਉਹਦੇ ਤਹਿਤ ਹੀ ਇਹ ਮੀਟਿੰਗ ਕੀਤੀ ਗਈ ਹੈ। ਪਿੱਛੇ ਇਲੈਕਸ਼ਨ ਸੀ, ਉਹਦੇ ਕਰਕੇ ਅਸੀਂ ਇਹਨੂੰ ਰੋਕ ਦਿੱਤਾ ਸੀ ਥੋੜ੍ਹੀ ਦੇਰ। ਇਹਦੇ 'ਚ ਬੇਸਿਕਲੀ ਗੱਲ ਇਹ ਹੈ ਕਿ ਇਸ ਏਰੀਏ ਦੇ ਜਿਹੜੇ ਲੋਕ ਹੈ, ਮੋਤਬਰ ਰਿਸਪੈਕਟੇਬਲ ਲੋਕ ਹੈ, ਉਹਨਾਂ ਨੇ ਵੀ ਆਪਣੇ ਵਿਚਾਰ ਦੱਸੇ। ਜਿਹੜੀਆਂ ਸਮੱਸਿਆਵਾਂ ਸਾਡੀ ਸਮਾਜ ਦੇ ਵਿੱਚ ਸ- ਅਸੀਂ ਫੇਸ ਕਰ ਰਹੇ ਹਾਂ, ਉਹਨਾਂ ਬਾਰੇ ਚਰਚਾ ਹੋਈ ਔਰ ਸੋਲੂਸ਼ਨ ਵੀ ਬੜੇ ਅੱਛੇ ਨਿਕਲੇ, ਚਾਹੇ ਉਹ ਟ੍ਰੈਫਿਕ ਦੀ ਹੈ, ਚਾਹੇ ਇਨਕਰੋਚਮੈਂਟ ਦੀ ਹੈ, ਚਾਹੇ ਚਾਈਨਾ ਡੋਰ ਦੀ ਹੈ, ਸਾਰੀਆਂ ਗੱਲਾਂ ਬਾਰੇ ਬਹੁਤ ਅੱਛਾ ਚਰਚਾ ਹੋਈ।
ਹੂੰ ਹੂੰ
ਔਰ ਮੈਂ ਸਮਝਦਾ ਕਿ ਇਹੋ ਜਿਹੀ ਮੀਟਿੰਗ ਦੇ ਨਾਲ ਅਵੇਅਰਨੈਸ ਵੀ ਆਉਂਦੀ ਹੈ, ਉਹਦੇ ਹੱਲ ਵੀ ਜਲਦੀ ਨਿਕਲਦੇ ਨੇ। ਸਾਡੇ ਮੁਲਾਜ਼ਮਾਂ ਨੇ, ਪੁਲਿਸ ਅਫਸਰ ਨੇ, ਸਭ ਨੇ ਗੱਲਾਂ ਸੁਣੀਆਂ, ਸੋ ਉਹਨੂੰ ਉਹਦੇ ਨਾਲ ਉਹਨਾਂ ਦੇ ਅੰਦਰ ਬਿਨਾਂ ਸਮਝਾਏ ਵੀ ਇਹ ਚੀਜ਼ਾਂ ਅੰਦਰ ਅ, ਉਹਨਾਂ ਦੇ ਐਸੀਮੀਲੇਟ ਹੋ ਜਾਂਦੀਆਂ ਤੇ ਉਹਨੂੰ ਗ੍ਰਹਿਣ ਕਰਦੇ ਆ।
ਕਿਹੜੀਆਂ ਮੁਸ਼ਕਲਾਂ ਜ਼ਿਆਦਾ ਤੁਹਾਨੂੰ ਦਿੱਤੀਆਂ ਲੋਕਾਂ ਜਿਹੜੇ ਇੱਥੇ ਆਏ ਲੋਕਾਂ ਨੇ, ਕਿਹੜੀਆਂ ਮੁਸ਼ਕਲਾਂ ਜ਼ਿਆਦਾ ਸੀ ਉਹਨਾਂ ਨੇ?
ਦੇਖੋ, ਲੋਕ ਤਾਂ ਸਾਰਿਆਂ ਤੋਂ ਵੱਧ ਮੁਸ਼ਕਲ ਟ੍ਰੈਫਿਕ ਦੀ ਵੀ ਗੱਲ ਕੀਤੀ, ਚਾਈਨਾ ਡੋਰ ਦੀ ਗੱਲ ਹੋਈ ਜਾਂ ਨਸ਼ੇ ਦੀ ਗੱਲ ਹੋਈ, ਉਹ ਜਨਰਲ ਜਿਹੜੀਆਂ ਗੱਲਾਂ ਉਹਨਾਂ ਬਾਰੇ ਚਰਚਾ ਹੋਈ ਹੈ।
ਹੂੰ ਹੂੰ
ਔਰ ਮੈਨੂੰ ਅੱਛਾ ਲੱਗਿਆ ਕਿ ਅਸੀਂ ਇੰਨੇ ਖੁੱਲ੍ਹ ਕੇ ਇੱਕ ਦੂਸਰੇ ਨਾਲ ਆਪਣੇ ਵਿਚਾਰ ਕਰ ਸਕੇ ਹਾਂ। ਚਾਹੇ ਪੁਲਿਸ ਦਾ ਐਂਗਲ ਸੀ, ਉਹ ਵੀ ਦੱਸਿਆ ਗਿਆ ਕਿ ਸਾਨੂੰ ਕੀ ਪ੍ਰੋਬਲਮਸ ਆਉਂਦੀਆਂ, ਪਬਲਿਕ ਨੇ ਆਪਣੀ ਪ੍ਰੋਬਲਮ ਦੱਸੀ।
ਹੂੰ
ਹੁਣ ਟ੍ਰੈਫਿਕ ਦੀ ਗੱਲ ਵੀ ਦੱਸਿਆ ਕਿ ਕਿੰਨੀਆਂ ਗੱਡੀਆਂ ਸਾਡੀਆਂ ਵੱਧ ਗਈਆਂ, ਇਨਫਰਾਸਟ੍ਰਕਚਰ ਦੀ ਬਹੁਤ ਲੋੜ ਆ ਸਾਨੂੰ, ਜਗ੍ਹਾ ਹੀ ਨਹੀਂ ਹੈਗੀ, ਉਹ ਘਰਾਂ 'ਚ ਖੜੀਆਂ ਕਰਨ ਨੂੰ ਗੱਡੀਆਂ ਬਾਹਰ ਖੜੀਆਂ।
ਹੂੰ ਹੂੰ ਬਿਲਕੁਲ।
ਸੋ ਕਈ ਸਮੱਸਿਆਵਾਂ ਨੇ ਜਿਹੜੀਆਂ ਕੱਲੀਆਂ ਪੁਲਿਸ ਨਾਲ ਰਿਲੇਟਡ ਨਹੀਂ, ਬਾਕੀ ਮਹਿਕਮੇ ਵੀ ਤੇ ਬਾਕੀ ਸਮਾਜ ਦੇ ਨਾਲ ਵੀ ਰਿਲੇਟਡ।
ਸਰ, ਲੋਹੜੀ ਦਾ ਤਿਉਹਾਰ ਆ ਰਿਹਾ, ਚਾਈਨਾ ਡੋਰ ਵੀ ਜ਼ੋਰਾਂ 'ਤੇ ਵਿਕ ਵੀ ਰਹੀ ਹੈ ਤੇ ਲੋਕੀ ਖਰੀਦ ਵੀ ਰਹੇ ਬੱਚੇ, ਉਹਨਾਂ ਦੇ ਮਾਪਿਆਂ ਨੂੰ ਕੀ ਸੰਦੇਸ਼, ਨਾਲੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ?
ਦੇਖੋ, ਮੈਂ ਤਾਂ ਹਮੇਸ਼ਾ ਇਹ ਕਹਿਣਾ ਚਾਹੁੰਦਾ ਵੀ ਆਪਣੇ ਘਰ ਆ ਕੇ ਹੀ ਉੱਡਦੀ ਹੈ, ਆਪਣੇ ਘਰ ਤੋਂ ਹੀ ਬੱਚਾ ਜਾ ਕੇ ਲੈ ਕੇ ਆਉਂਦਾ।
ਹੂੰ ਹੂੰ
ਜੇ ਆਪਾਂ ਇਸ ਗੱਲ ਤੇ ਆਪਣਾ ਜੋ ਰੋਲ ਹੈ ਬਤੌਰ ਪੇਰੈਂਟਸ ਉਹ ਚੰਗੀ ਤਰ੍ਹਾਂ ਨਿਭਾਈਏ ਤੇ ਕੰਮ ਹੋਵੇ ਹੀ ਨਾ।
ਹੂੰ ਹੂੰ
ਸਾਡਾ ਜਿਹੜਾ ਰੋਲ ਹੈ ਉਹਦੇ ਤੇ ਤੁਹਾਡੇ ਥਰੂ ਮੈਂ ਆਸ਼ਵਾਸਨ ਦਿੰਦਾ ਕਿ ਪੂਰੀ ਸਖਤੀ ਹੋਏਗੀ, ਕਿਸੇ ਦਾ ਕੋਈ ਲਿਹਾਜ਼ ਨਹੀਂ ਹੋਏਗਾ।
ਆਉਣ ਵਾਲੇ ਟਾਈਮ 'ਚ ਇਹੋ ਜਿਹੀਆਂ ਮੀਟਿੰਗਾਂ ਹੋਰ ਹੋਣਗੀਆਂ ਸਰ?
ਬਿਲਕੁਲ, ਸੌ ਪਰਸੈਂਟ ਜੀ, ਸੌ ਪਰਸੈਂਟ।
ਤੇ ਕਿੰਨਾ ਕੁ ਫਾਇਦਾ ਹੁੰਦਾ ਇਹੋ ਜਿਹੀਆਂ ਮੀਟਿੰਗਾਂ ਕਰਨ ਨਾਲ ਫਿਰ ਜੀ?
ਬਹੁਤ ਫਾਇਦਾ ਹੁੰਦਾ ਜੀ। ਦੇਖੋ, ਅ, ਗੱਲ ਕੀ ਹੈ, ਕਿਤੇ ਗੱਲਾਂ ਵਨ ਟੂ ਵਨ ਹੋਣੀਆਂ, ਕਿਤੇ ਪਬਲਿਕ ਹੋਣੀਆਂ, ਉਹ 'ਚ ਬੜਾ ਫਰਕ ਪੈਂਦਾ ਵੀ ਲੋਕ ਕਿੰਨੀਆਂ ਚੀਜ਼ਾਂ ਨੂੰ ਆਪਣੇ ਅੰਦਰ ਗ੍ਰਹਿਣ ਕਰਕੇ ਜਾ ਕੇ ਸਮਾਜ ਦੇ ਵਿੱਚ ਕੁਛ ਨਾ ਕੁਛ ਉਹਦਾ ਅਸਰ ਜ਼ਰੂਰ ਰਹਿੰਦਾ।
ਹੂੰ ਹੂੰ ਠੀਕ, ਧੰਨਵਾਦ ਜੀ।
Thank you.